ਵੀ ਇਹ ਤਾਂ ਜੇ ਲਵਾ ਲੈਣਗੇ ਤੇ ਚੰਗੇ, ਨਾਲ ਤਾਂ ਤੇਰੀ ਸ਼ਾਬਾਸ਼ ਏ ਤੇ ਨਾਲੇ ਪਿੰਡ ਦੀ ਸ਼ਾਬਾਸ਼ ਏ।
ਹੋਰ।
ਤੇ ਨਹੀਂ ਤਾਂ ਪ- ਮੈਂ ਤਾਂ ਅੱਗੇ ਆ ਦੱਸ ਕੇ ਤੇ ਪਿੰਡ ਢਿੱਲਵਾਂ ਦਾ ਨਿਕੰਮਾ ਦਾ ਵੱਜੀ ਜਾਂਦਾ।
ਹਾਂ।
ਉਹ ਯਾਰ ਜਿਹੜਾ ਮੇਰੀ ਗੱਲ ਸੁਣੋ।
ਮੇਰੀ ਇੱਧਰ ਗੱਲ ਸੁਣੋ, ਇਹਨੂੰ ਢਾਉਣਾ ਤਾਂ ਹੈ ਨਹੀਂਗਾ, ਇਹਦੀ ਡਿਵੈਲਪਮੈਂਟ ਕਰਨੀ।
ਨਹੀਂ ਜੀ।
ਮੇਰੀ ਇੱਕ ਬੇਨਤੀ ਸੁਣੋ, ਠੀਕ ਹੈ?
ਹਾਂਜੀ ਹਾਂਜੀ ਹਾਂਜੀ।
ਜੇਕਰ ਉਹੋ ਜਿਹਾ ਕੋਈ ਅਨਸਰ ਲਿਆਉਂਦਾ ਹੈ ਸਟੇ, ਤੇ ਫਿਰ ਉਹ ਜੁੱਤੀਆਂ ਮਾਰਨਗੇ ਲੋਕ ਪਿੰਡ ਵਾਲੇ।
ਉਹ ਮੰਨ ਲਓ ਐਵੇਂ ਕੋਈ ਮੜੀ ਗੱਲ ਤੇ ਸਟੇ ਸਟੂ ਨਾ ਲਿਆਵੇ, ਸਿੱਧੀ ਗੱਲ ਆਈ।
ਲੈਫਟ ਤੇ ਕਰ ਕਰਕੇ ਕੇ ਆਵਾਂਗੇ ਵੀ ਇੱਕ ਟਾਈਮ ਦਿੱਤਾ।
ਇਹ ਆਪਾਂ ਐਵੇਂ ਦੇਖਦੇ ਵੀ ਕੰਮ ਸ਼ੁਰੂ ਹੋਣ ਤੋਂ ਪਹਿਲੇ ਸਟੇ ਲਿਆਉਂਦੇ ਅਗਲੇ, ਕੰਮ ਜਿਹੜੇ ਇੱਟਾਂ ਲਾਉਣ ਲੱਤਾਂ ਡਾਹੁਣ ਵਾਲੇ ਵੀ ਹੁੰਦੇ ਆ, ਸਿੱਧੀ ਗੱਲ ਆ, ਸਾਰੇ ਤਰ੍ਹਾਂ ਦੇ ਹੀ ਆ।
ਇੱਕ ਮਿੰਟ।
ਪੁੱਤਰ, ਗੱਲ ਇਹ ਹੈ ਮੇਰੀ ਤਾਂ ਜੇ ਸੋਹਣਾ ਬਣਾਤਾ ਇੱਥੇ ਆਪੇ
ਪੈਂਤੀ ਲੱਖ ਰੁਪਈਆ ਆਉਣਾ, ਤੀਹ ਪੈਂਤੀ ਲੱਖ ਰੁਪਈਆ ਆਉਣਾ, ਜੇ ਤਾਂ ਆਪਾਂ ਲੈ ਲਾਂਗੇ ਤਾਂ ਆਪਣੀ ਸ਼ਾਬਾਸ਼ ਆ, ਨਹੀਂ ਚੱਕ ਕੇ ਫਿਰ ਮੈਂ ਤਾਂ ਕਿਸੇ ਹੋਰ ਪਿੰਡ ਨੂੰ ਦੇ ਦੂੰਗਾ ਫਿਰ।
ਆ ਸਹੀ ਹੈ ਜੀ, ਉਹ ਤਾਂ ਫਿਰ
ਹਾਂ,
ਉਹ ਗੱਲ ਐ ਨਾ ਚੇਅਰਮੈਨ ਸਾਹਿਬ।
ਸਰਕਾਰ ਨੇ ਤਾਂ।
ਇਹ ਸੱਦੇ ਤੇ ਇਕੱਠੇ ਹੋਏ ਆ, ਤੁਹਾਡਾ ਜੀ ਆਇਆਂ। ਸਾਰਿਆਂ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਉਂਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਅੱਜ ਆਪਣਾ ਇੱਥੇ ਇਕੱਠੇ ਹੋਣ ਦਾ ਮਕਸਦ ਇਹ ਹੈ ਵੀ ਚਲੋ ਮੈਂ ਕਹਿੰਦਾ ਵੀ ਤੁਹਾਡੀਆਂ ਦੁਆਵਾਂ ਸਦਕਾ ਜਾਂ ਗੁਰੂ ਸਾਹਿਬ ਨੇ ਮਿਹਰ ਕੀਤੀ ਹੈ, ਸਾਨੂੰ ਸੇਵਾ ਮਿਲੀ ਹੈ, ਤੇ ਸਾਡੀ ਕੋਸ਼ਿਸ਼ ਇਹ ਹੁੰਦੀ ਹੈ ਕਿ ਉਹ ਸੇਵਾ ਨੂੰ ਪੂਰੀ ਤਨਦੇਹੀ ਨਾਲ ਕਰੀਏ, ਜਿੰਨਾ ਵੱਧ ਤੋਂ ਵੱਧ ਕਰ ਸਕਦੇ ਆ ਓਨਾ ਕਰੀਏ। ਤੁਸੀਂ ਤਾਂ ਹਮੇਸ਼ਾ ਹੀ ਮੈਨੂੰ ਬਹੁਤ ਪਿਆਰ ਦਿੱਤਾ, ਰਾਜੂ ਨੂੰ ਵੀ ਬਹੁਤ ਪਿਆਰ ਦਿੱਤਾ। ਅਸੀਂ ਹੁਣ ਉਹ ਤੁਹਾਡੀ ਸੇਵਾ ਦਾ, ਜਿਹੜੇ ਪਿਆਰ ਦਾ ਉਹ ਮੁੱਲ ਮੋੜਨਾ ਚਾਹੁੰਦੇ ਆ। ਮੁੱਲ ਕਿਵੇਂ ਮੁੜੂਗਾ? ਪਿੰਡ ਦੇ ਸਾਂਝੇ ਕੰਮ ਕਰਕੇ। ਕਿਉਂਕਿ ਮੈਂ ਬੜੀ ਨਿਮਰਤਾ ਨਾਲ ਨੀਵਾਂ ਹੋ ਕੇ ਕਹਿਣਾ, ਕੋਈ ਮਾਣ ਵਾਲੀ ਗੱਲ ਨਹੀਂ, ਜਿਹੜੀ ਕੁਰਸੀ ਤੇ ਤੁਸੀਂ ਮੈਨੂੰ ਬਿਠਾਇਆ ਉੱਥੇ ਸਾਰੇ ਪਿੰਡਾਂ ਨੂੰ ਗ੍ਰਾਂਟ ਆ ਜਿਹੜੀ ਸਾਰੇ ਜ਼ਿਲ੍ਹੇ 'ਚ ਫੰਡ ਆ ਜਿਹੜਾ ਵੰਡਣਾ ਹੁੰਦਾ। ਪਰ ਜਿਵੇਂ ਇਹ ਹੁੰਦਾ ਵੀ ਸਭ ਤੋਂ ਪਹਿਲਾਂ ਜਦੋਂ ਕਿਸੇ ਪਿੰਡ ਨੂੰ ਮੈਂ ਗ੍ਰਾਂਟ ਜਾਰੀ ਕਰਦਾ ਨਾ, ਮੈਨੂੰ ਆਪਦੇ ਪਿੰਡ ਦਾ ਖਿਆਲ ਆਉਂਦਾ, ਯਾਰ ਮੈਂ ਆਪਦੇ ਪਿੰਡ 'ਚ ਕੁਛ ਕਰਾਂ। ਸੋ ਅੱਜ ਇਕੱਠੇ ਹੋਣ ਦਾ ਮਕਸਦ ਇਹ ਆ ਵੀ ਤੁਹਾਡੇ ਤੋਂ ਆਗਿਆ ਲੈਣੀ ਆ। ਮੈਂ ਚਾਹੁੰਦਾ ਜਿਹੜੀ ਜਗ੍ਹਾ ਤੇ ਆਪਾਂ, ਜਿਹੜੀ ਧਰਮਸ਼ਾਲਾ ਤੇ ਆਪਾਂ ਖੜੇ ਆ, ਥੋੜਾ ਜਿਹਾ ਇਹਦਾ ਵੀ ਨਵੀਨੀਕਰਨ ਕਰ ਲਈਏ ਆਪਾਂ, ਕਿਉਂਕਿ ਹੁਣ ਸਰਕਾਰ ਵੱਲੋਂ ਵੀ ਸਕੀਮ ਹੈ ਇੱਕ ਜਿਹੜਾ ਪੈਲਸ, ਜਿਹੜੇ ਕਮਿਊਨਿਟੀ ਹਾਲ ਵੀ ਆਪਾਂ ਕਹਿ ਦਿੰਦੇ ਆ, ਪਿੰਡਾਂ 'ਚ ਆਪਾਂ ਦੇਖਿਆ ਪੈਲਸ ਬਣਦੇ ਆ, ਕਿਉਂਕਿ ਹਰ ਬੰਦੇ ਦੀ ਇੰਨੀ ਸਮਰੱਥਾ ਨਹੀਂ ਹੁੰਦੀ ਕਿ ਉਹ ਪੈਲਸ ਕਰ ਲੇ, ਜਾਂ ਵੈਸੇ ਵੀ ਆਪਣਾ ਸਾਂਝੀ ਜਗ੍ਹਾ ਤਾਂ ਹੈਗੀ, ਇੱਥੇ ਆਪਾਂ ਦਿਨ ਵਾਰ ਕਰਦੇ ਹੀ ਰਹਿੰਦੇ ਆ। ਹੁਣ ਸਮੇਂ ਦੇ ਅਨੁਸਾਰ ਵੈਸੇ ਬਹੁਤ ਵਧੀਆ ਬਣੀ ਹੈ ਇਹ, ਉਸ ਟਾਈਮ 'ਚ ਬਣੀ ਹੈ, ਪਰ ਫਿਰ ਵੀ ਸਮੇਂ ਦੇ ਅਨੁਸਾਰ ਇਹਦੇ ਤੇ ਇਹਨੂੰ ਹਾਲ ਦੀ ਵੀ ਲੋੜ ਹੈ, ਇੱਕ ਇੱਕ ਸ਼ੈੱਡ ਦੀ ਵੀ ਲੋੜ ਹੈ, ਕੋਈ ਰਸੋਈ ਦੀ ਵੀ ਲੋੜ ਹੈ। ਉਹ ਚੀਜ਼ਾਂ ਦੇ ਹੁਣ ਆਪਾਂ ਸਮਰੱਥਾਵਾਨ ਆ, ਹੁਣ ਆਪਾਂ ਕਰ ਸਕਦੇ ਆ। ਕਿਉਂਕਿ ਮੈਂ ਆਪਦੇ ਪਿੰਡ, ਆਪਣੇ ਪਿੰਡ ਵਾਸਤੇ ਮੈਂ ਦੋ ਪਾਸ ਕਰਾਏ ਆ। ਇੱਕ ਪਰਲੇ ਪਾਸੇ ਜਿਹੜੀ ਆਪਣੀ ਧਰਮਸ਼ਾਲਾ ਹੈ, ਐਸੀ ਧਰਮਸ਼ਾਲਾ, ਉਹ ਪਰਲੇ ਪਾਸੇ ਬਣੂਗਾ, ਜਿਹੜੀ ਸੜਕ ਤੇ ਆ, ਉੱਥੇ ਵੀ ਬਹੁਤ ਲੋੜ ਹੈ। ਆਪਾਂ ਦੇਖਿਆ ਕੋਠਿਆਂ 'ਚ ਇੱਕ ਛੋਟਾ ਜਿਹਾ ਉਹਨਾਂ ਨੇ ਆਪਦਾ ਬਣਾਇਆ ਵਾ, ਆਪਦੇ ਦਿਨ ਵਾਰ ਬਹੁਤ ਵਧੀਆ ਕਰਦੇ ਆ। ਮੈਂ ਤੁਹਾਡੇ ਤੋਂ ਆਗਿਆ ਇਹ ਲੈਣੀ ਆ ਜਾਂ ਆਪਾਂ ਰਾਏ ਇਹ ਕਰਨੀ ਆ ਵੀ ਆਪਾਂ ਇਹਦਾ ਵੀ ਇੱਕ ਜਿਹੜਾ ਨਵੀਨੀਕਰਨ ਹੈ ਉਹ ਕਰ ਲਈਏ। ਸੋ ਉਹਦੇ ਵਾਸਤੇ ਅੱਜ ਆਪਾਂ ਇਕੱਤਰ ਹੋਏ ਆ।
ਉਹ ਸਰਕਾਰ ਵੱਲੋਂ ਜਿਹੜੇ ਆਏ ਆ, ਉਹਦੇ ਚ ਇੱਕ ਹਾਲ ਬਣਦਾ, ਮੈਨੂੰ ਲੱਗਦਾ ਸੱਤਰ ਬਾਈ ਬੱਤੀ ਦਾ ਹਾਲ ਬਣਦਾ। ਸੱਤਰ ਬਾਈ ਬੱਤੀ ਦਾ ਹਾਲ ਬਣੂਗਾ, ਇੱਕ ਬਾਥਰੂਮ ਬਣ ਜਾਣਗੇ, ਇੱਕ ਨਾਲ ਰਸੋਈ ਬਣ ਜੂਗੀ, ਇੱਕ ਨਾਲ ਵੈਸੇ ਕਮਰਾ ਬਣ ਜੂਗਾ। ਸੋ ਉਹ ਚੀਜ਼ਾਂ ਸਾਰੀਆਂ ਹੈਗੀਆਂ। ਅੱਜ ਆਪਾਂ ਸਾਰੇ ਇਕੱਠੇ ਹੋਏ ਆ ਤੇ ਆਪਾਂ ਵਿਚਾਰ ਕਰ ਲਈਏ ਕਿਵੇਂ ਕਰਨਾ ਹੈ ਜਾਂ ਕਿਵੇਂ ਤੁਹਾਨੂੰ ਲੱਗਦਾ ਹੈ, ਜੇ ਇਹੀ ਇਹਨੂੰ ਕਰਨਾ। ਤੁਸੀਂ ਸਾਰੇ ਆਪਾਂ ਇਕੱਠੇ ਹੋਏ ਆ, ਤੁਸੀਂ ਦੱਸੋ ਕਿਵੇਂ ਕਰਨਾ ਜੀ।
ਆਈ ਇੱਥੇ ਜਿਨ੍ਹਾਂ ਨੇ ਇੱਥੇ ਪਾਇਆ ਸੀ।
ਪੰਜਾਹ ਬਾਈ ਬੱਤੀ ਦਾ ਹਾਲ ਬਣਨਾ।
ਹਾਂਜੀ, ਡੇਢ ਸੌ ਘਰ ਸੀ ਕਹਿੰਦੇ।
ਬਾਈ ਜੀ, ਉਹ ਸੁਖਜੀਤ ਸਿੰਘ, ਮੈਂ ਇੱਕ ਹੋਰ ਵੀ ਗੱਲ ਕਰਨੀ।
ਹਾਂਜੀ ਹਾਂਜੀ ਹਾਂਜੀ।
ਜਿਹੜੇ ਆਪਣੇ ਆ ਦਰਖਤ ਆ, ਇਹ ਕੱਟੇ ਨਾ।
ਹਾਂ ਹਾਂ ਹਾਂ। ਨਹੀਂ ਨਹੀਂ, ਇਹ ਤਾਂ ਨਹੀਂ ਕੱਟੇ ਜਾਣੇ ਜੇ ਆਪਾਂ ਮਿਹਨਤੀ।
ਉਹ ਤਾਂ ਠੀਕ ਆ, ਬਿਲਡਿੰਗ ਦੇ ਵਿੱਚ ਤਾਂ ਕੱਟਣੇ ਪੈਣੇ, ਬੈਕ ਸਾਈਡ ਤੇ।
ਬੈਠ ਤੇ ਆਉਣ ਉਹ ਤਾਂ ਹੋਇਆ। ਮੰਨ ਲਓ ਜਿਵੇਂ ਇਹਨੂੰ ਹਾਲ ਨੂੰ ਆਪ ਢਾਹ ਕੇ ਆਪਾਂ ਪਿੱਛੇ
ਪਤਾ ਕੀ ਹੈ, ਜੇ ਦਰਖਤ ਕੱਟੇ ਗਏ ਧਰਮਸ਼ਾਲਾ ਬੇਕਾਰ ਹੋ ਜਾਣੀ।
ਨਹੀਂ ਨਹੀਂ, ਦਰਖਤ ਨਹੀਂ ਕੱਟਦੇ। ਜਿਹੜਾ ਵੇਖਿਆ ਜਾਵੇ ਹੁਣ ਪੰਜਾਹ ਬਾਈ ਬੱਤੀ ਦਾ ਹਾਲ ਬਣਨਾ ਹੈ, ਜੇ ਇਹਨੂੰ ਹੀ ਪਿੱਛੇ ਕਰ ਦਈਏ, ਹੁਣ ਜਿਹੜੀ ਪਿੱਛੇ ਜਗ੍ਹਾ ਪਿੱਛੇ ਜਗ੍ਹਾ ਉਹ ਵਰਤੋਂ 'ਚ ਨਹੀਂ ਆਉਂਦੀ, ਠੀਕ ਆ?
ਜੀ ਆ ਪਿੱਛੇ ਜਗ੍ਹਾ ਫਾਲਤੂ ਆ ਉਹ ਵਰਤੋਂ ਚ ਆਉਂਦੀ।
ਪਿੱਛੇ ਕਰਕੇ ਆਪਣਾ ਹਾਲ ਬਣ ਜੂ ਪੰਜਾਹ ਬਾਈ ਬੱਤੀ ਦਾ, ਠੀਕ ਆ?
ਹਾਂ ਵੀ ਮਗਰਲੀ ਕੰਧ ਦੇ ਨੇੜੇ ਕਰ
ਉਹਦੇ ਨਾਲ ਹੀ ਇੱਕ ਇੱਕ ਸਾਈਡ ਤੇ ਦੋ ਬਾਥਰੂਮ ਬਣ ਜਾਣਗੇ, ਇੱਕ ਕਮਰਾ ਬਣ ਜੂਗਾ, ਇੱਕ ਓਪਨ ਜਿਹਾ ਸ਼ੈੱਡ ਪਾ ਕੇ ਆਪਣੀ ਰਸੋਈ ਟਾਈਪ ਬਣ ਜੂਗਾ।
ਜੀ, ਮਤਲਬ ਜਗ੍ਹਾ ਨੂੰ ਉਸ ਤਰੀਕੇ ਨਾਲ ਵਿਉਂਤਬੰਦੀ ਨਾਲ ਵਰਤਿਆ ਜਾਵੇ ਵੀ ਫਾਲਤੂ ਵੀ ਨਾ ਜਾਵੇ ਤੇ ਵੀ ਅੜਿੱਕਾ ਵੀ ਨਾ ਕਿਸੇ
ਹਾਂ, ਵਿਉਂਤਬੰਦੀ ਨਾਲ।
ਕਿਉਂਕਿ ਇਹ ਆਇਆ ਨਾ ਬਾਈ ਜੀ, ਅਸੀਂ ਨਾ ਆਹ ਗਰਮੀਆਂ ਦੇ ਵਿੱਚ
ਚੀਜ਼ ਦਾ ਪਵੇ।
ਹਾਂ ਹਾਂ, ਨਹੀਂ ਨਹੀਂ, ਤੁਸੀਂ ਲਾਓ ਦਰਖਤ, ਆਪਾਂ ਇਹਨੂੰ ਵਧੀਆ ਪਾਰਕ ਵੀ ਬਣਾਵਾਂਗੇ।
ਹੋਰ ਵੀ ਇੱਥੇ ਦਰਖਤ ਲਾਉਣੇ ਆ ਇੱਥੇ। ਹਾਂਜੀ
ਜਿਹੜਾ ਜਿਹੜੀ ਜਗ੍ਹਾ ਖਾਲੀ ਬਚੂਗੀ ਨਾ, ਉਹਨੂੰ ਆਪਾਂ ਪਾਰਕ ਬਣਾਵਾਂਗੇ ਵਧੀਆ, ਘਾਹ ਘੂ ਲਾ ਕੇ।
ਹਾਂਜੀ, ਵੀ ਘੱਟੋ ਘੱਟ ਅਸੀਂ ਸੌ ਦਰਖਤ ਹੋਰ ਲਾਉਣਾ ਹੈ ਇੱਥੇ ਹੋਰ ਵੀ ਆਪਾਂ,
ਹਾਂ ਹਾਂ ਹਾਂ।
ਕਿਉਂਕਿ ਐਂ ਇਹ ਮੇਰੇ ਖਿਆਲ ਨਾਲ ਕਹਿੰਦੇ ਅ, ਪੁ- ਪੁਰਾਣੇ ਬੁੜਿਆਂ ਤੋਂ ਆਪਾਂ ਸੁਣਦੇ, ਕਹਿੰਦੇ ਨਾ ਹੁਣ ਡੇਢ ਸੌ ਘਰ ਦਾ ਹਿੱਸਾ ਹੋ ਗਿਆ ਇਹਦੇ 'ਚ, ਪਹਿਲਾਂ ਨੱਬੇ ਸੀ, ਹੁਣ ਡੇਢ।
ਅੱਛਾ ਜੀ।
ਆਪਾਂ ਕੋਈ ਆਪਾਂ ਚਾਰ ਘਰਾਂ ਦੇ ਕਹਿਣ ਨਾਲ ਤਾਂ ਆਪਾਂ ਕੁਝ ਵੀ ਕਰ ਨਹੀਂ ਸਕਦੇ, ਹਨਾ ਜੀ?
ਹੂੰ ਸਾਰਿਆਂ ਦੀ ਸਹਿਮਤੀ ਨਾਲ ਹੀ ਹੋਣਾ।
ਤੇ ਆਪਾਂ ਆਪਾਂ ਸਾਰਿਆਂ ਦੀ ਸਹਿਮਤੀ ਨਾਲ ਹੀ ਆ ਜੀ।
ਨਹੀਂ, ਤਾਂ ਹੀ ਇਕੱਠੇ ਹੋਏ ਆ ਆਪਾਂ। ਆਪਾਂ ਕਿਹੜਾ ਚੁੱਪ ਕਰਕੇ ਸ਼ੁਰੂ ਕਰਤਾ ਜੀ?
ਹਾਂਜੀ ਹਾਂਜੀ
ਆਪਾਂ ਸਹਿਮਤੀ ਲੈਣ ਵਾਸਤੇ ਇਕੱਠੇ ਹੋਏ ਆ ਅੱਜ ਸਾਰੇ।
ਹਾਂਜੀ।
ਇਹ ਸ- ਸਾਰਾ ਏਰੀਆ ਬੱਤੀ ਸੱਤਰ ਚ ਬਣਦਾ।
ਇਹ ਪੰਜਾਹ ਬਾਏ ਬੱਤੀ ਦਾ ਆ ਨਕਸ਼ਾ ਹੈ, ਇੱਕ ਮਿੰਟ।
ਸੋਲਾਂ ਸੌ।
ਹੈ
ਤੁਸੀਂ ਮਾਸਟਰ ਜੀ ਐਂ ਕਰੋ, ਇਹਦੀ ਲਿਸਟ ਵੇਖੋ, ਠੀਕ ਆ?
ਕੋਈ ਨਹੀਂ, ਸਾਰਾ ਕੁਝ ਕਰ ਲਾਂਗੇ ਆਪਾਂ।
ਜਿਹੜਾ ਘਰ ਦਾ ਡੇਢ ਸੌ ਦੀ ਲਿਸਟ ਮੈਨੂੰ ਦਿਓ, ਮੈਂ ਘਰ ਘਰ ਕਹਿ ਕੇ ਆਉਂਗਾ।
ਉਹ ਠੀਕ ਆ ਫਿਰ।
ਹਾਂ ਵੀ ਕੋਈ ਕਿਸੇ ਨੂੰ ਇਤਰਾਜ਼ ਨਾ ਹੋਵੇ, ਕਿਸੇ ਨੂੰ ਮੰਨ ਲਓ ਅਗਲਾ ਕਵੇ, ਮੰਨ ਲਓ
ਹਾਂ।
ਲਿਸਟ ਤੇ ਘਰ ਘਰ ਕਹਿ ਕੇ ਆਵਾਂਗੇ।
ਐਵੇਂ ਕੋਈ ਮੜੀ ਗੱਲ ਤੇ ਸਟੇ ਸਟੂ ਨਾ ਲਿਆਵੇ, ਸਿੱਧੀ ਗੱਲ ਆਈ।
ਨਹੀਂ, ਇੱਕ ਟਾਈਮ ਦਿੱਤਾ,
ਇਹ ਆਪਾਂ ਐਵੇਂ ਦੇਖਦੇ ਵੀ ਕੰਮ ਸ਼ੁਰੂ ਹੋਣ ਤੋਂ ਪਹਿਲੇ ਸਟੇ ਲਿਆਉਂਦੇ ਅਗਲੇ, ਕੰਮ ਜਿਹੜੇ ਟਿੱਕਾ ਲਾਉਣ ਲੱਤਾਂ ਡਾਉਣ ਵਾਲੇ ਵੀ ਹੁੰਦੇ ਆ, ਸਿੱਧੀ ਗੱਲ ਆ, ਸਾਰੇ ਤਰ੍ਹਾਂ ਦੀ ਆ।
ਇੱਕ ਮਿੰਟ।
ਪੁੱਤਰ, ਗੱਲ ਇਹ ਹੈ, ਮੇਰੀ ਮੇਰੀ
ਉਹ ਯਾਰ ਜਿਹੜਾ ਮੇਰੀ ਗੱਲ ਸੁਣੋ,
ਮੇਰੀ ਇੱਧਰ ਗੱਲ ਸੁਣੋ, ਇਹਨੂੰ ਢਾਉਣਾ ਤਾਂ ਹੈ ਨਹੀਂਗਾ, ਇਹਦੀ ਡਿਵੈਲਪਮੈਂਟ ਕਰਨੀ।
ਨਹੀਂ ਜੀ, ਹਾਂਜੀ ਹਾਂਜੀ ਹਾਂਜੀ।
ਮੇਰੀ ਇੱਕ ਬੇਨਤੀ ਸੁਣੋ, ਠੀਕ ਹੈ? ਜੇਕਰ ਉਹੋ ਜਿਹਾ ਕੋਈ ਅਨਸਰ ਲਿਆਉਂਦਾ ਹੈ ਸਟੇ, ਤੇ ਫਿਰ ਉਹ ਜੁੱਤੀਆਂ ਮਾਰਨਗੇ ਲੋਕ ਪਿੰਡ ਵਾਲੇ।
ਉਹ ਉਹੀ ਤਾਂ ਗੱਲ ਕਰਦੇ ਵੀ ਸਾਰੇ ਇੱਕ ਵਾਰੀ ਮੰਨ ਲਓ ਵੀ ਕਿਸੇ ਨੂੰ, ਹਾਂ, ਤੇ ਉਹਦਾ ਫਿਰ ਸਹੀ ਗੱਲ ਹੋਈ ਹੈ ਨਾ ਵੀ ਮੰਨ ਲਓ ਕੰਮ ਹਜੇ ਮੰਨ ਲਓ
ਹੁਣ ਤੇਰੇ ਬਾਰ ਦੇ ਅੱਗੇ ਕੋਈ ਰੂੜੀ ਲਾਊਗਾ ਤੇ ਉਹਨੂੰ ਫਿਰ ਕੀ ਹੋਊਗਾ?
ਯਾਰ ਮੌਕ ਮੌਕ ਯਾਰ, ਇੱਕ ਇੱਕ ਮਿੰਟ,
ਵਿਉਂਤਬੰਦੀ ਜੀ ਹੁੰਦਾ, ਵਿੱਚ ਝੁੱਟਾਂ ਡਾਉਣ ਵਾਲੇ ਬਾਹਲੇ ਆ ਜਾਂਦੇ ਆ। ਪਹਿਲਾਂ ਪਹਿਲਾਂ ਹੀ ਆਪਾਂ ਕੰਮ ਉਸ ਤਰੀਕੇ ਨਾਲ ਕਰੀਏ, ਅੱਗੇ ਛੱਪੜ ਵਾਲਾ
ਨਾ ਕਿ ਇਹਨੂੰ ਕੋਈ ਕਰਨਾ
ਸਹੀ ਗੱਲ ਆ।
ਕੰਮ ਨਾ ਹੋਵੇ ਵੀ ਅੱਗੇ ਛੱਪੜ ਦਾ ਕੰਮ ਸ਼ੁਰੂ ਕੀਤਾ, ਵਿੱਚ ਸਟੇਆਂ ਲੈ ਆਏ ਲੋਕ।
ਇੱਕ ਇੱਕ ਮਿੰਟ, ਇੱਕ ਮਿੰਟ ਬਾਈ, ਇੱਕ
ਐ ਤੂੰ ਉੱਤੇ ਹੋਰ ਕੀ ਚਾਹੀਦਾ?
ਸਾਈਡਾਂ ਤੇ ਦਰਖਤ
ਮੈਂ ਤਾਂ ਬੇਨਤੀ ਇਹ ਕਰਦਾ ਵੀ ਆਪਣੇ ਕੋਲੇ ਮੌਕਾ ਪਿੰਡ ਕੋਲੇ।
ਜੀ ਜੀ।
ਠੀਕ ਹੈ, ਆਪਾਂ ਜਿੰਨਾ ਕਰ ਸਕਦੇ ਆ, ਮੈਂ ਚਾਹੁੰਦਾ ਮੈਂ ਪਿੰਡ ਲਈ ਕਰਾਂ। ਹੁਣ ਆਪਣੇ ਆ ਜਿਹੜਾ ਡੇਰਾ ਸਾਹਿਬ ਆ ਬਾਬੇ ਵਾਲਾ, ਇੱਥੇ ਆਪਾਂ ਏਸੀ ਪਾਸ ਕਰਾ ਲਏ ਆ, ਸਾਰੇ ਹਾਲ 'ਚ ਏਸੀ ਲੱਗ ਜਾਣੇ ਆ।
ਠੀਕ ਹੈ।
ਗਰਮੀ 'ਚ ਕੋਈ ਦਿਨ ਵਾਰ ਹੁੰਦਾ ਹੁੰਦਾ ਏਸੀ ਬਣਨਾ ਇਹ ਆਪਾਂ ਵਧੀਆ ਕਰਾ ਸਕਦੇ ਆ।
ਹਾਂਜੀ, ਹਾਂਜੀ, ਕੋਈ ਵੀ
ਸੋ ਮੇਰੇ ਤਾਂ ਕਹਿਣ ਤੋਂ ਭਾਵ ਆ, ਜੇ ਆਪਾਂ ਮਿੱਤਰੋ ਲੈ ਲਾਂਗੇ, ਮੇਰੀ ਗੱਲ ਦਾ ਗੁੱਸਾ ਨਾ ਕਰਿਓ।
ਕਿੰਨੀ ਵਧੀਆ ਸਹੂਲਤ।
ਨਹੀਂ ਨਹੀਂ, ਮੇਰੀ ਗੱਲ ਸੁਣੋ ਇੱਕ, ਜੇ ਤਾਂ ਲੈ ਲਾਂਗੇ ਤਾਂ ਚੰਗੀ ਗੱਲ ਆ, ਨਹੀਂ ਮੈਂ ਚੱਕ ਕੇ ਕਿਸੇ ਹੋਰ ਪਿੰਡ ਨੂੰ ਸੱਟ ਦੂੰਗਾ। ਹੁਣ ਸਰਕਾਰ ਦੇ ਪੈਸੇ ਵਾਪਸ ਤਾਂ ਕਰ ਦੇਣੀ।
ਹਾਂ, ਸਹੀ ਹੈ ਜੀ।
ਜੇ ਆਪਾਂ ਨਹੀਂ ਲੈਂਦੇ ਤਾਂ ਇਹ ਆਪਣਾ ਨਿਕੰਮਾ ਬਣਾ, ਘਰੋਂ ਇਹ ਪੈਸੇ ਮੋੜਾਂਗੇ ਆਪਾਂ।
ਹਾਂ ਵੀ।
ਹਾਂ, ਹੁਣ
ਕੱਲ ਨੂੰ ਉੱਥੇ ਏਸੀ ਲੱਗ ਜਾਂਦੇ ਆ ਤੇ ਮੇਰੇ ਵਰਗਾ ਜਾ ਕੇ ਕਹਿੰਦਾ ਯਾਰ ਇੱਥੇ ਡੇਰੇ 'ਚ ਏਸੀ ਲਾਤੇ, ਤੇ ਬਹਿਣਾ ਤਾਂ ਜਨਤਾ ਨੇ ਹੈ।
ਆਪਾਂ ਸਾਰਿਆਂ ਲਈ ਸਹੂਲਤ ਆਈ।
ਇਹਨੂੰ ਹੁਣ ਰੰਗ ਕਰਤਾ ਜਾਂ ਸੋਹਣਾ ਬਣਾਤਾ।
ਪੈਂਤੀ ਲੱਖ ਰੁਪਈਆ ਆਉਣਾ, ਤੀਹ ਪੈਂਤੀ ਲੱਖ ਰੁਪਈਆ ਆਉਣਾ, ਜੇ ਤਾਂ ਆਪਾਂ ਲੈ ਲਾਂਗੇ ਤਾਂ ਆਪਣੀ ਸ਼ਾਬਾਸ਼ੀ ਆ, ਨਹੀਂ ਚੱਕ ਕੇ ਮੈਂ ਤਾਂ ਕਿਸੇ ਹੋਰ ਪਿੰਡ ਨੂੰ ਦੇ ਦੂੰਗਾ ਫਿਰ।
ਹਾਂ ਸਹੀ ਹੈ ਜੀ, ਉਹ ਤਾਂ ਫਿਰ ਸਰਕਾਰ ਨੇ ਤਾਂ
ਵੀ ਇਹ ਤਾਂ ਜੇ ਲਵਾ ਲੈਣਗੇ ਤੇ ਚੰਗੇ, ਨਾਲ ਤਾਂ ਤੇਰੀ ਸ਼ਾਬਾਸ਼ ਏ ਤੇ ਨਾਲੇ ਪਿੰਡ ਦੀ ਸ਼ਾਬਾਸ਼ ਏ।
ਹੋਰ।
ਤੇ ਨਹੀਂ ਤਾਂ ਪ- ਮੈਂ ਤਾਂ ਅੱਗੇ ਆ ਦੱਸ ਕੇ ਤੇ ਪਿੰਡ ਢਿੱਲਵਾਂ ਦਾ ਨਿਕੰਮਾ ਦਾ ਵੱਜੀ ਜਾਂਦਾ।
ਬਾਕੀ ਬਾਕੀ ਗੱਲ ਇਹ ਆ, ਆਪਾਂ ਕੋਈ ਗਲਤ ਤਾਂ ਕਰਨਾ ਨਹੀਂ ਆ।
ਜੀ ਜੀ।
ਜਾਂ ਤਾਂ ਆਪਾਂ ਕੋਈ ਢਾਹ ਦੇਣਾ, ਕੋਈ ਸੜ ਦੇਣਾ ਆਪਾਂ।
ਯਾਰ ਤੁਸੀਂ, ਮੈਂ ਤੁਹਾਨੂੰ ਇੱਕ, ਮੈਂ ਤਾਂ ਇੰਨੀ ਜ਼ਿੰਮੇਵਾਰੀ ਲੈ ਸਕਦਾ, ਮੈਨੂੰ ਲਿਸਟ ਦੇ ਦਿਓ, ਮੈਂ ਘਰ ਘਰ ਜਾ ਕੇ ਸੁਨੇਹਾ ਲਾ ਦੂੰ।
ਐਂ ਕਰ ਲਓ ਇਹ।
ਘਰ ਘਰ ਤੇ ਖੜੇ ਹੀ ਆ ਇੱਥੇ ਆਪਣੇ।
ਸਾਰੇ ਆਪਣੇ ਆਪ ਦੇ ਖੜੇ ਆ।
ਇੱਕ ਵਾਰੀ ਫੇਰ ਇੱਕ ਵਾਰੀ ਫੇਰ ਮਗਲੀ ਜਗ੍ਹਾ ਉਹ ਬੇਘਰ ਹੋ।
ਹਾਂ, ਸੱਤ ਬੰਦੇ ਮੋਤਵਾਰ ਇਕੱਠੇ
ਹਾਂ ਹਾਂ, ਇੱਥੇ ਆਪਾਂ ਵਧੀਆ ਪਾਰਕ ਪੂਰਕ ਬਣਾ ਲਾਂਗੇ ਜਿਹੜੇ ਦਰਖਤ ਲੱਗਣ ਵਾਲੇ ਆ।
ਇਕੱਠੇ ਹੋ ਕੇ ਪੰਚਾਇਤ ਵਾਲੇ ਕਹਿ ਦੇਣਗੇ ਗਰੀਬ ਬੰਦੇ ਦੇ ਚਾਰ ਮਾਰੋ ਡਾਂਗਾ ਠਾ ਦਿਓ।
ਕੀ ਨਹੀਂ ਠਾਇਆ?
ਕੋਈ ਵੀ ਹੈ, ਕੋਈ ਗੱਲ ਹੈ।
ਰੋਕ ਲਾ ਯਾਰ, ਤੈਨੂੰ ਕੋਈ ਨਹੀਂ
ਪੰਚਾਇਤੀ
ਰੋਕ ਲਾ, ਤੈਨੂੰ ਕੋਈ ਨਹੀਂ ਠਾਉਂਦਾ।
ਮੈਂ ਰੋਕ ਲਾ।
ਰੋਕ ਲਾ ਜਾ, ਰੋਕ ਲਾ।
ਇਹ ਤਾਂ ਫਿਰ ਸਰਕਾਰੀ ਥਾਂ ਹੀ ਬਣ
ਇਹਦਾ ਫਿਰ ਸਰਕਾਰੀ ਬਣ ਗਿਆ।
ਤੇ ਸਰਕਾਰੀ ਦਾ ਅੱਗੇ ਬਣਿਆ ਹੀ ਆ, ਪਹਿਲਾਂ ਵੀ ਬਣਿਆ ਹੀ ਸਰਕਾਰੀ ਦਾ।
ਪਹਿਲਾਂ ਉਹ ਪਿੰਡ ਵੀ ਸਰਕਾਰੀ
ਸਰਕਾਰੀ ਸਰਕਾਰੀ ਚ ਬਣਿਆ।
ਉਹਦੀ ਵੀ ਇੱਕ ਸਰਕਾਰੀ, ਉਹਦੀ ਵੀ ਇੱਕ ਗਲਤੀ ਇਹ ਹੋ ਜਾਂਦੀ ਆ ਬਾਈ। ਚੱਲ ਅਸੀਂ ਤਾਂ ਚਲੋ ਛੋਟੇ ਆ, ਇੱਥੇ ਜਿਮ ਲਾਉਣ ਆਉਂਦੇ ਆਪਾਂ, ਇਹ ਨਹੀਂ ਕਹਿੰਦੇ ਮਾੜੀ ਗੱਲ ਆ। ਜਿਮ ਇੱਥੇ ਕੋਈ ਟਾਈਮਿੰਗ ਨਹੀਂ, ਕੋਈ ਦਸ ਵਜੇ ਆਉਂਦਾ ਰਾਤ ਨੂੰ, ਕੋਈ ਨੌ ਵਜੇ ਆਉਂਦਾ, ਕੋਈ ਟਾਈਮਿੰਗ ਨਹੀਂ।
ਪੰਚਾਇਤ ਹੁਣ ਸਾਰੇ ਇੱਥੇ
ਨਹੀਂ, ਤੁਸੀਂ ਆਪ ਕਮੇਟੀ ਚ ਬਣੋ, ਤੁਸੀਂ ਜ਼ਿੰਮੇਵਾਰੀ ਲੈ ਲਓ।
ਟੀਕੇ ਵੀ ਲੱਗਦੇ ਆ।
ਲੱਗਦੇ, ਅਸੀਂ ਤਾਂ ਕਹਿੰਦੇ ਤੁਸੀਂ ਸਗੋਂ
ਟੀਕੇ ਵੀ ਲੱਗਦੇ ਨੇ ਜਿਹੜੇ ਉਹਨਾਂ ਦਾ ਜਿਮ ਚੰਗੀ ਆ।
ਟੀਕੇ ਲਾ ਕੇ ਸਰਪੰਚ ਸਾਹਿਬ ਜਿੰਮ ਲਾਈ ਜਾਂਦੇ ਇੱਥੇ ਬੰਦੇ।
ਅੰਦਰ ਅੰਦਰ ਵੀ ਲਾਈ ਜਾਂਦੇ ਆ।
ਲਾ ਕੇ ਜਿੰਮ ਲਾਈ ਜਾਂਦੇ ਆ।
ਅੰਦਰ ਨਹੀਂ ਨਾ ਪਤਾ
ਇੱਥੇ ਕੱਲੇ ਨਹੀਂ ਸਰਪੰਚ ਸਾਹਿਬ, ਟੀਕੇ ਲਾ ਕੇ ਜਿੰਮ ਲਾਈ ਜਾਂਦੇ ਇੱਥੇ ਮੁੰਡੇ।
ਸਹੂਲਤ।
ਫਿਰ ਹੁਣ ਜਿਮ ਬੰਦ ਕਰ ਦਈਏ?
ਨਹੀਂ ਨਹੀਂ, ਜਿਮ
ਜਿਮ ਬੰਦ ਨਹੀਂ ਕਹਿੰਦੇ, ਟਾਈਮਿੰਗ ਬਣਾ
ਇਹਨਾਂ ਦੇ ਕਹਿਣ ਦਾ ਮਤਲਬ
ਠੀਕ ਹੈ, ਤਾਂ ਹਰ ਜਗ੍ਹਾ ਲੱਗੀ ਜਾਂਦੇ ਆ।
ਇਹਨਾਂ ਦੇ
ਤੂੰ ਨਾ ਪੁੱਛ, ਤੂੰ ਆਪ ਨੂੰ ਗੱਲ ਕਰ।
ਨਹੀਂ, ਤੁਸੀਂ ਮਤਲਬ ਇਹ ਚਾਹੁੰਦੇ ਆ ਵੀ ਇਹ ਨਹੀਂ ਹੋਣਾ ਚਾਹੀਦਾ?
ਹੋਵੇ, ਸਾਰਾ ਕੁਝ ਹੋਵੇ ਹੀ।
ਫਿਰ ਦਿੱਕਤ ਕੀ ਹੈ?
ਸਮਾਨ ਚੋਰੀ ਹੋ ਜਾਂਦਾ, ਟੀਕੇ ਵਾਲੇ ਅੰਦਰ ਵੜਦੇ ਤਾਂ ਇੱਕ ਵੀ ਬੰਦਾ ਨੀ ਨਸ਼ੇੜੀ ਨੂੰ ਜੇ ਇੱਕ ਵੀ ਬੰਦਾ ਲਾ ਚਾਹੁੰਦੇ ਨੇ।
ਚਲੋ ਮੇਰੀ ਗੱਲ ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ।
ਪੰਜ ਮੈਂਬਰੀ ਕਮੇਟੀ ਬਣਾ ਦਿਓ। ਪੰਜ ਮੈਂਬਰੀ ਕਮੇਟੀ ਬਣਾਓ।
ਜਿਹੜਾ ਗਲਤ ਕੰਮ ਕਰੂਗਾ, ਹਰੇਕ ਬੰਦੇ ਕੋਲ ਚਾਬੀ ਹੈਗੀ, ਚਾਬੀ ਇੱਕ ਅੱਧੀ ਹੁੰਦੀ ਹੈ ਜਿੰਦੇ ਦੀ।
ਇੱਕ ਮਿੰਟ। ਆਪਣੀ ਗੱਲ ਸੁਣੋ।
ਹਰੇਕ ਬੰਦੇ ਕੋਲ ਜਿੰਦਾ ਖੋਲ
ਦੇਖ ਯਾਰ ਬਾਈ, ਦੇਖ, ਮੇਰੀ ਉਹ ਇੱਕ ਗੱਲ ਸੁਣ ਧਿਆਨ ਨਾਲ। ਜੇ ਉਹ ਆਪਣੇ ਤੋਂ ਖਰਾਬੀ ਕਰਦੇ ਆ, ਉਹਨਾਂ ਨੇ ਇੱਕ ਤਾਂ ਉਹਦੇ ਛੱਡੇ ਡੈਕ।
ਨਹੀਂ, ਖਰਾਬੀ ਤਾਂ ਉਹਨਾਂ ਦੇ ਵੀ ਡੈਕ ਦੀ ਹੈਗੀ ਆ।
ਉਹ ਆਪਾਂ ਉਹ ਜੇ ਕੋਈ ਪ੍ਰੋਬਲਮ ਆ ਉਹ ਹੋ ਸਕਦੀ ਆ। ਜੇ ਅੰਦਰ ਵੜ ਕੇ ਜੈਮ ਲਾਉਂਦੇ ਆ, ਉਹਦਾ ਕਿਸੇ ਨੂੰ ਨੁਕਸਾਨ ਤਾਂ ਨਹੀਂ ਨਾ।
ਉਹੀ ਗੱਲ ਕਹਿੰਦੇ ਨਾ, ਇਹ ਵੀ ਡੈਕ
ਵੀ ਸਮਾਨ ਚੱਕਣ ਵਾਲੀ ਗੱਲ ਤਾਂ ਕੋਈ ਹੈ ਨਹੀਂ ਯਾਰ, ਵੀ ਸਮਾਨ ਕੌਣ ਚੁਕਾਇਆ ਹਨਾ।
ਸਮਾਨ ਚੱਕੋ, ਆਪਾਂ ਤਾਂ ਕਹਿੰਦੇ ਨਹੀਂ
ਸਮਾਨ ਨਹੀਂ ਕੋਈ ਡੈਕ।
ਚਲੋ ਚਲੋ ਮੇਰੀ ਗੱਲ ਸੁਣੋ, ਹੁਣ ਨਾ ਆਪਾਂ ਬੰਦਾ
ਨਸ਼ੇ ਨੁਸ਼ੇ ਦੇ ਬੰਦੇ ਅੰਦਰ ਨਹੀਂ ਵੜਦੇ।
ਨਹੀਂ ਨਹੀਂ, ਨਸ਼ੇ ਨਸ਼ੇ ਵਾਲਾ ਇੱਥੇ ਵੜਦੇ, ਜਿਵੇਂ ਤੂੰ ਬਾਈ ਸਰਪੰਚ ਤੂੰ ਕਹਿੰਦਾ ਨਾ ਇੱਥੇ ਟੀਕੇ ਵੀ ਲੱਗਦੇ ਆ, ਟੀਕੇ ਹਰ ਜਗ੍ਹਾ ਲੱਗੀ ਜਾਂਦੇ ਆ। ਆਪਾਂ ਇਹ ਨਹੀਂ ਕਹਿੰਦੇ ਟੀਕੇ ਹਰ ਮੇਨ
ਉਹ ਤਾਂ ਤੁਸੀਂ ਗੱਲ ਸਮਝ ਗਏ। ਇੱਥੇ ਤਾਂ ਕਹਿੰਦਾ ਬਾਹਰ ਪਿੰਡ ਜਾ ਵੀ ਪਿੰਡ ਇੱਕ ਪਾਸੇ ਪਿੰਡ ਦੇ ਵਿੱਚ ਜੇ ਜਿਮ ਬਣੀ ਹੈ, ਇੱਕ ਪਾਸੇ ਜੇ ਮਾੜਾ ਕੋਈ ਸਹੂਲਤ ਹੈਗੀ ਆ, ਸਪੋਜ਼ ਕਰੋ।
ਬੁੜੀਆਂ ਕਿੰਨੀਆਂ ਔਖੀਆਂ ਹੁੰਦੀਆਂ ਬੈਠਣ ਫਿਰ ਆਪਾਂ ਸਰਪੰਚ ਟੀਕੇ ਵਾਲਾ ਤੇ ਮੁੱਦਾ ਕਿਉਂ ਨਹੀਂ ਚੱਕਦੇ?
ਯਾਰ ਜਿਹੜੇ ਬੰਦੇ
ਉਹ ਚੱਕੇ ਆ, ਉਹ ਨਹੀਂ ਚੱਕਦੇ।
ਤੁਸੀਂ ਕਹਿੰਦੇ ਬਾਈ ਛੁਡਾ ਕੇ ਲਿਆਓ ਫਿਰ ਤੁਸੀਂ, ਫਿਰ ਤੁਹਾਡੇ ਵਰਗੇ ਕਹਿੰਦੇ ਨਾਲ ਨਹੀਂ ਜਾਂਦਾ ਸਰਪੰਚ, ਛੁਡਾ ਕੇ ਨਹੀਂ ਲਿਆਉਂਦੇ।
ਲਾਉਂਦੇ ਹੋਣਗੇ ਸਰਪੰਚ ਚੇਅਰਮੈਨ ਸਾਹਿਬ, ਸਬੂਤ ਹੋਣ ਡਾਕਟਰ
ਤੁਸੀਂ ਯਾਰ ਗੱਲ ਗੱਲ ਨੂੰ ਨਾ ਹੋਰ
ਕਿਹੜਾ ਵੀ ਗੱਲ ਹੈ, ਕਿਹੜਾ ਪੁਸਤਕਾਂ ਦਾ।
ਉਹ ਕਮੇਟੀ ਕਮੇਟੀ
ਯਾਰ ਆਪਾਂ ਬਾਈ ਕਮੇਟੀ ਦੀ ਆਪਾਂ ਜਿਹੜੀ ਗੱਲ ਤੇ ਇਕੱਠੇ ਸੀ ਉਹ ਤੋਂ ਆਪਾਂ ਫਿਰ ਪੜ ਲਈ।
ਹਾਂਜੀ ਚੇਅਰਮੈਨ ਸਾਹਿਬ, ਤੁਸੀਂ ਗੱਲ ਤੋਰੋ ਜੀ ਬਸ, ਜਿਹੜੀ ਗੱਲ ਮੇਨ ਗੱਲ ਕਰੋ।
ਮੇਰੀ ਗੱਲ ਸੁਣੋ, ਆਪਣਾ ਨਾ ਰਜਿਸਟਰ ਲੱਭੋ ਕਿਹਦੇ ਕੋਲੇ ਆ, ਸਾਰੇ ਘਰਾਂ ਨੂੰ ਸੁਨੇਹਾ ਲਾ ਕੇ। ਹਾਂ,
ਇਹਨਾਂ ਦੇ ਦੂਜੇ ਲਾਡੀ ਕੋਲੇ ਹੈ।
ਨਾ ਨਾ ਰੇਸ਼ਮ ਕੋਲ।
ਤੁਸੀਂ ਰਜਿਸਟਰ ਲੱਭ ਕੇ ਨਾ
ਜਿਹਦੇ ਕੋਲੇ ਮਰਜ਼ੀ ਆ, ਦੇਖ ਲਓ ਜਿਹਦੇ ਕੋਲੇ ਵੀ ਹੈਗਾ। ਰੇਸ਼ਮ ਨਹੀਂ ਮਗਰ ਤੇਰੇ ਮਗਰ ਖੜਾ ਰੇਸ਼ਮ ਐਸ ਰੇਸ਼ਮ ਕੋਲੇ ਹੀ ਹੈ।
ਚਾਬੀਆਂ ਦਾ ਆਪੇ ਹੱਲ ਹੋ ਜੂਗਾ।
ਰਜਿਸਟਰ ਲੱਭ ਕੇ ਸਾਰਿਆਂ ਨੂੰ ਸੁਨੇਹਾ ਲਾ ਦਿਓ, ਸਾਰੇ ਆਪਾਂ ਦੁਬਾਰਾ ਫੇਰ ਇਕੱਠੇ ਹੋ ਜਾਂਗੇ।
ਨਹੀਂ, ਉਹ ਕਰਦਾ ਹੈਗਾ।
ਹੋਰ ਤੁਸੀਂ ਬਾਕੀ ਆਪਦੀ ਰਾਏ ਬਣਾ ਕੇ ਸਾਰਾ ਦੱਸ।
ਮੈਂ ਤਾਂ ਜਿਹੜਾ ਕੋ ਬੰਦਾ ਉਹਦਾ ਵਧੀਆ ਪਿੰਡ ਲਈ ਬਣੂਗਾ।
ਉਹਦਾ ਮੈਂ ਕਿਹੜਾ ਆਪਦੇ ਘਰੇ ਬਣਾਉਣਾ।
ਪਰ ਜਿਹੜੇ ਅਸੀਂ ਵੀ ਕਹਿੰਦੇ ਤੁਸੀਂ
ਯਾਰ ਮੇਰੀ ਗੱਲ, ਮੈਂ ਨਾ ਯਾਰ ਸਪਸ਼ਟ ਜੀ ਗੱਲ ਦਿੰਦਾ, ਲੈਣਾ ਹੈ ਤਾਂ ਲੈ ਲਓ, ਨਹੀਂ ਮੈਂ ਚੱਕ ਕੇ ਹੋਰ ਪਿੰਡ ਨੂੰ ਦੇ ਦੂੰ।
ਨਹੀਂ ਜੋ
ਬਸ ਗੱਲ ਮੁੱਕ
ਸਿੱਧੀ ਗੱਲ, ਮੇਨ ਗੱਲ ਹੋ ਗਈ।
ਬਣਾਓ ਪਿੰਡ ਦੀ ਸਹੂਲਤ ਪਿੰਡ ਚ ਬਣੇ।
ਆਪਾਂ ਤੁਹਾਡੇ ਘਰ ਦੁਬਾਰਾ ਰੱਖ ਲਓ ਰਜਿਸਟਰ ਤਾਂ ਚਲੋ ਇਹਨਾਂ ਦੀ ਮੈਂ ਚਲੋ ਕਿਸੇ ਨਾ ਕਿਸੇ ਘਰੇ ਹੋਣਾ, ਆਪਾਂ ਰਜਿਸਟਰ ਕਿਹੜਾ ਬਾਹਰ ਹੋਣਾ ਕਿਤੇ ਜੀ।
ਤੇ ਜਿਹੜਾ ਚੰਗਾ ਕੰਮ ਆ ਉਹ ਕਰੋ ਯਾਰ, ਚੰਗਾ ਕੰਮ ਕਰੋ ਜਿਹੜਾ ਲੋਕਾਂ ਨੂੰ ਸ਼ੋਭਾ ਦੇਵੇ, ਸਹੂਲਤ ਹੋਵੇ ਆਪਾਂ ਨੂੰ।
ਆਪਾਂ ਕਿਹੜਾ ਢਾਹ ਕੇ ਕੋ ਐ ਕਰਨਾ ਵੀ ਇੱਥੇ ਕਰਨਾ
ਵਧੀਆ ਬਣਦੀ ਹੁਣ ਤਾਂ ਬਣਦੀ ਆ, ਬਾਅਦ ਚ ਬਣਦੀ।
ਉਹੀ ਤਾਂ ਗੱਲ ਆ, ਮੁੜ ਕੇ ਪਛਤਾਓਗੇ।
ਰਜਿਸਟਰ ਲੈ ਕੇ ਨਾ ਇਕੱਠੇ ਕਰ ਦਿਓ ਸਾਰਿਆਂ ਨੂੰ।
ਕੋਈ ਗੱਲ ਨਹੀਂ, ਠੀਕ ਹੈ ਜੀ।
ਚਲਾਓ, ਮੱਥਾ ਟੇਕ ਕੇ ਮੱਥਾ ਟੇਕ ਕੇ।
ਕੋਈ ਨਹੀਂ, ਸਾਰਾ
ਅੱਗੇ ਕਿਹੜਾ ਰਿਜੈਕਟ ਵੇਖਿਆ ਜਦੋਂ ਪੰਚਾਇਤ ਘਰ ਬਣੀ ਆ? ਕਿਹੜਾ ਰਿਜੈਕਟ ਵੇਖਿਆ ਜਦੋਂ ਪੰਚਾਇਤ ਘਰ ਬਣੀ ਆ?
ਕੰਮ ਚਲਾਓ।
ਕਰਨੈਲ।